ਮੋਟੀ ਜਿਹੀ ਮੂੰਗਫਲੀ ਲੱਭ ਕੇ ਮੋਟੀ।
ਬ ਬਸ ਕਰੋ ਹੁਣ, ਮੂੰਗਫਲੀ ਖਾਈ ਜਾਂਦੇ ਤੁਸੀਂ।
ਹੂੰ, ਹੁਣ ਤਾਂ ਲੱਗੇ ਆ।
ਹੈਂ?
ਹੁਣ ਹੁਣ ਤਾਂ ਲੱਗੇ ਆ।
ਹੁਣ ਤਾਂ ਲੱਗੇ ਕਿਹੜੇ ਵੇਲੇ ਦੀ ਕਿੰਨੀ ਕਿਲੋ ਪੱਕੀ ਸੀਗੀ, ਸਾਰੀ ਖਾ ਗਏ।
ਨਹੀਂ।
ਮੈਨੂੰ ਤਾਂ ਦੇ।
ਤੁਸੀਂ ਕਿਹੜਾ ਸਾਨੂੰ ਲਿਆ ਕੇ ਦਿੱਤਾ ਕੁਛ?
ਇਹਨੂੰ ਜੋਤ ਨੂੰ
ਹੂੰ।
ਕੁਛ ਕਿਤੋਂ ਲਿਆ ਦੇਣਾ।
ਸ਼ਹਿਰ ਗਏ ਸੀ, ਕੁਛ ਲਿਆ ਤਾਂ ਦਿੰਦੇ।
ਸ਼ਹਿਰ ਮੈਂ ਉਹੀ ਨਹੀਂ ਲਿਆਇਆ, ਮੈਂ ਕਿਹਾ ਘਰੇ ਮੂੰਗਫਲੀ ਪਈ ਆ, ਪੌਪਕੌਰਨ ਪਿਆ ਤੁਹਾਡੇ ਕੋਲ ਖਾਣ ਵਾਸਤੇ।
ਹੂੰ।
ਹੂੰ।
ਮੂੰਗਫਲੀ
ਪੌਪਕੌਰਨ ਵੀ ਖਾਣ ਵਾਲੀ ਚੀਜ਼ ਹੁੰਦੀ?
ਮੂੰਗਫਲੀ ਕਿਹੜਾ ਖਾਣ ਦਿੰਦੇ?
ਤੇ ਹੋਰ ਉਹਨੂੰ ਹੈਂ?
ਮੂੰਗਫਲੀ ਕਿਹੜਾ ਖਾਣ ਦਿੰਦੇ ਹੋ? ਉਹ ਵੀ ਕਹੀ ਜਾਂਦੇ ਵੀ ਕਿੰਨਾ ਚਿਰ ਹੋ ਗਿਆ, ਕਿੰਨਾ ਚਿਰ ਹੋ ਗਿਆ।
ਪਰ ਇੰਨੀ ਨੀ ਨਾ ਖਾਈ ਦੀ, ਗਰਮ ਹੁੰਦੀ ਮੂੰਗਫਲੀ।
ਤੇ ਬਾਈ ਗਈ।
ਤੁਸੀਂ ਲਿਆ ਕੇ ਨੀ ਦਿੰਦੇ ਕੁਛ ਖਾਣ ਨੂੰ? ਲਿਆ ਦਿੰਦੇ ਹੁਣ ਗਏ ਸੀ ਸ਼ਹਿਰ।
ਮੈਨੂੰ ਵੀ ਦੇ ਦਿਓ ਨਾ ਯਾਰ।
ਖਾਣ ਨੂੰ ਤੁਸੀਂ ਕੀ ਖਾਣਾ ਹੈ?
ਕੋਈ ਹੋਰ ਚੀਜ਼ ਵੀ ਲਿਆਣੀ। ਹੁਣ ਕਿੰਨੇ ਦਿਨ ਹੋ ਗਏ ਮੂੰਗਫਲੀਆਂ ਖਾ ਖਾ ਕੇ ਤੇ ਜਬਾੜੇ ਦੁਖਣ ਲੱਗ ਗਏ।
ਕੁਛ ਨਹੀਂ ਹੁੰਦਾ, ਖਾ ਲਓ ਮੂੰਗਫਲੀ। ਸ਼ਹਿਰੋਂ ਮੈਂ ਨਾ ਕਿੰਨੂ ਜਿਹੜੇ ਆ, ਕਿੰਨੂ ਹੁੰਦੇ ਠੰਡੇ, ਤੁਹਾਨੂੰ ਪਤਾ ਹਨਾ?
ਦੇ ਦੋ ਯਾਰ।
ਤੇ ਠੰਡੇ ਕਿੰਨੂ ਵੀ ਸਵਾਦ ਨਹੀਂ ਲੱਗਦੇ ਫਿਰ ਠੰਡ ਦੇ ਵਿੱਚ, ਇੱਕ ਤਾਂ ਗਰ- ਠੰਡ ਇੰਨੀ ਹੈ।
ਨਹੀਂ।
ਹੈਂ? ਹੋਰ ਫਿਰ ਕੀ ਖਾ ਕੀ ਖਾਓਗੇ ਹੁਣ ਤੁਸੀਂ?
ਹੂੰ, ਸਮੋਸੇ।
ਕੀ ਲਿਆ ਕੇ ਦਿਓ?
ਗੋਲ ਗੱਪੇ।
ਹੈਂ?
ਗੋਲ ਗੱਪਾ।
ਵਾਹ, ਗੋਲ ਗੱਪੇ ਖਾਏਗਾ ਤੂੰ? ਦੱਸ ਅਮਰਤ, ਕੀ ਖਾਏਗਾ?
ਗੋਲ ਗੱਪੇ ਨਹੀਂ ਖਾਂਦੇ ਹੁੰਦੇ ਨੇ।
ਦੱਸ।
ਗੋਲ ਗੱਪੇ।
ਗੱਪੇ ਹੀ ਖਾਊਗਾ ਤੂੰ ਵੀ।
ਸੱਚੀ ਲੈ ਦੀ, ਸੱਚੀ
ਮੈਂ ਤਾਂ ਨਹੀਂ ਖਾਣੇ ਗੋਲ ਗੱਪੇ।
ਹੂੰ?
ਸੱਚੀ।
ਮੈਂ ਤਾਂ ਨਹੀਂ ਖਾਣੇ ਗੋਲ ਗੱਪੇ।
ਕਿਉਂ?
ਸਮੋਸੇ ਖਾਣੇ।
ਯਾਰ ਮੈਨੂੰ ਤਾਂ ਦੇ ਦੋ।
ਅੱਜ ਕੱਲ ਗੋਲ ਗੱਪੇ ਵਾਲੇ ਭਾਈ ਨੂੰ ਜ਼ੁਕਾਮ ਲੱਗਿਆ ਹੁੰਦਾ।
ਹਾਂ, ਅੱਜ ਕੱਲ ਗੋਲ ਗੱਪਿਆਂ ਨੂੰ ਲੱਗੇ ਜਾਂਦੇ, ਜ਼ੁਕਾਮ ਜ਼ੁਖੂਮ ਲੱਗ ਜਾਂਦੇ ਆ ਤੇ।
ਉਵੇਂ ਨੀ ਐ ਨੱਕ ਜਾਂ ਪੂੰਝ ਲੈਣਾ, ਉਵੇਂ ਐ ਕਰਕੇ ਡੁੱਬੋ।
ਹਾਂ, ਉਵੇਂ ਖਵਾ ਦੂਗਾ ਤੁਹਾਨੂੰ। ਗੋਲ ਗੱਪੇ ਨਹੀਂ ਅੱਜ ਕੱਲ ਖਾਈ ਦਿੰਦੇ।
ਮੈਂ ਨਾ ਇੰਨਾ ਨਹੀਂ ਪਤਾ।
ਪਤਾ ਕੀ ਆ, ਗੋਲ ਗੱਪਿਆਂ ਵਾਲੇ ਭਾਈਆਂ ਨੂੰ ਜ਼ੁਕਾਮ ਲੱਗਿਆ ਹੁੰਦਾ, ਨਲੀ ਉਵੇਂ ਪਾਈ ਜਾਂਦੇ ਵਿੱਚ। ਹਾਂ, ਤੁਸੀਂ ਖਾਣੇ ਗੋਲ ਗੱਪੇ।
ਮੈਂ ਤਾਂ ਨਹੀਂ ਖਾਣੇ।
ਹਾਂ, ਗੋਲ ਗੱਪਿਆਂ ਦਾ ਕੋਈ ਫਾਇਦਾ ਨਹੀਂ ਆ, ਮੂੰਗਫਲੀ ਵਧੀਆ ਛਿੱਲ ਕੇ ਖਾਣੀ ਪੈਂਦੀ ਹੈ।
ਨਹੀਂ, ਫੇਰ ਵੀ ਤੁਸੀਂ
ਪ੍ਰੀਤ ਨੇ ਸਮੋਸੇ ਮੰਗੇ, ਸਮੋਸੇ ਪਤਾ ਕੀ ਆ, ਸਮੋਸੇ ਖੰਘ ਦਾ ਘਰ ਆ, ਉਹ ਵੀ ਨਹੀਂ ਖਾਈ ਦਿੰਦੇ।
ਬਰਫੀ ਲੈ ਆਉਣੀ ਆ।
ਲਿਆਉਣ ਦੇ ਮਾਰੇ ਦੇਖੀ ਕਿਵੇਂ ਕਰੀ ਜਾਂਦੇ ਆ। ਹਾਂ, ਜੇ ਹੁਣ ਤੁਹਾਨੂੰ ਆਖੀਏ ਵੀ ਤੁਸੀਂ ਅੱਜ ਤੁਹਾਨੂੰ ਅਸੀਂ ਰੋਟੀ ਨਹੀਂ ਦਿੰਦੇ ਗੇ ਤੇ ਜਾਓ ਉੱਥੇ ਮੂਲੀਆਂ ਪੱਟ ਕੇ ਉਹਨਾਂ ਨੂੰ ਚੀਰ ਕੇ ਨੂਣ ਲਾ ਕੇ ਖਾ ਲਓ, ਅੱਜ ਰੋਟੀ ਨਾ ਖਾਓ, ਤੁਸੀਂ ਖਾ ਲਓਗੇ?
ਲਿਆਉਣ ਉਹ ਪਤਾ ਕੀ ਆ, ਮੈਂ ਹੁਣ ਮੇਰੀ ਗੱਲ ਸੁਣ, ਨੰਬਰ ਇੱਕ ਤਾਂ ਵੀ ਆਪਣੇ ਪਿੰਡ 'ਚ ਤੈਨੂੰ ਪਤਾ ਇਹ ਚੀਜ਼ਾਂ ਮਿਲਦੀਆਂ ਹੀ ਨਹੀਂ ਆ ਜਿਹੜੀਆਂ ਤੁਸੀਂ ਮੰਗੀਆਂ। ਹੂੰ।
ਓ ਗੋਲ ਗੱਪੇ ਮਿਲ ਜਾਣਗੇ।
ਹਾਂ, ਕਿੱਥੋਂ ਮਿਲ ਜਾਣਗੇ?
ਅਸੀਂ ਤਾਂ ਕੁਛ ਮੰਗਿਆ ਹੀ ਨਹੀਂ ਅਜੇ, ਮੈਂ ਤਾਂ ਮੰਗਿਆ ਹੀ ਨਹੀਂ।
ਆਹ ਵੇਖ, ਗੋਲ ਗੱਪੇ ਮੰਗੀ ਜਾਂਦੇ, ਉਹ ਸਮੋਸੇ ਮੰਗੀ ਜਾਂਦਾ, ਇੱਧਰ ਬੈਠਾ ਇੱਕ ਹੋਰ ਪ੍ਰੀਤ। ਹੂੰ, ਇਹਦੇ ਨਾਲ ਤਾਂ ਵਧੀਆ ਇਹ ਆ ਵੀ ਆਪਣੇ ਜਿਹੜੇ ਮੱਕੀ ਦੇ ਪਏ ਨਾ ਉਹ ਦਾਣੇ, ਤੇ ਉਹਨਾਂ ਦਾ ਬਣਾਓ ਪੌਪਕੌਰਨ ਤੇ ਉਹ ਖਾਓ, ਵਧੀਆ ਸਵਾਦ ਲੱਗਦੇ ਆ।
ਜਾਓ ਫਿਰ ਤੁਸੀਂ ਬਣਾ ਕੇ ਲਓ, ਤੁਸੀਂ ਬਣਾ ਲੈ,
ਹੂੰ। ਮੈਨੂੰ ਵੱਲ ਨਹੀਂ ਬਣਾਉਣਾ। ਹੂੰ।
ਇੱਥੇ ਬੈਠੀ ਮੰਮੀ ਨੂੰ ਦੱਸੀ ਜਾਊਗੀ ਵੀ ਐਂ ਕਰੋ, ਐਂ ਕਰੋ ਫੇਰ।
ਘਰੇ ਕੰਮ ਤਾਂ ਕਰਾ ਦਿਆ ਕਰੋ।
ਇਹਨੇ ਕੀ ਦੱਸਣਾ?
ਚੱਲ ਠੀਕ ਆ, ਬਹਾਨੇ ਬਣਾਉਂਦੇ ਆ।
ਚਲੋ ਠੀਕ ਆ, ਮੂੰਗਫਲੀ ਖਾ ਲੈਣੀ।
ਹਾਂ, ਮੂੰਗਫਲੀ ਖਾਓ, ਬਹਾਨੇ ਨਹੀਂ, ਮੈਨੂੰ ਵਾਲੀ ਨਹੀਂ ਫਰਿੱਜ ਦੀ ਚੀਜ਼ ਦਾ।
ਹੋਰ।
ਮੂੰਗਫਲੀ ਖਾ ਕੇ ਸਾਡੇ ਜਾੜਾਂ ਦੁਖਣ ਲੱਗ ਗਈਆਂ।
ਆ ਚੱਲ ਦਿੰਦੀ।